ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਵਿੱਚ। ਅੱਜ ਆਪਾਂ ਜਾਣਕਾਰੀ ਸਾਂਝੀ ਕਰਨੀ ਹੈ ਜੀ ਵੀ ਆਪਾਂ ਆਪਣੀਆਂ ਮੱਝਾਂ ਦੇ ਵਧੀਆ ਰਿਕਾਰਡ ਵਾਲੇ ਬੁੱਲਾਂ ਦਾ ਸੀਮਨ ਲਵਾਈਏ ਤਾਂ ਕਿ ਜਿਹੜੇ ਵਧੀਆ ਝੋਟੀਆਂ ਤਿਆਰ ਹੋ ਸਕਣ, ਵਧੀਆ ਦੁੱਧ ਦੇਣ। ਤੇ ਤਕਰੀਬਨ ਆਪਣੇ ਕੋਲ ਦੋ ਝੋਟੀਆਂ ਆਈਆਂ ਨੇ ਦੁੱਧ ਪਰ, ਤੁਹਾਨੂੰ ਦੱਸਾਂਗੇ ਆਪਾਂ ਕਿਹੜੇ ਸੀਮਨ ਦੀ ਆ। ਇੱਕ ਝੋਟੀ ਸੁਲਤਾਨ ਬੁੱਲ ਦੀ ਆ, ਉਹ ਐਤਕੀ ਦੂਜੀ ਵਾਰ ਸੂਗੀ ਹੁਣ। ਜਿਹੜੀ ਸੁਲਤਾਨ ਬੁੱਲ ਦੀ ਝੋਟੀ ਆ, ਉਹਦੀ ਝੋਟੀ ਆ ਜੀ ਆਹ ਕੱਟੀ, ਤੇ ਤਕਰੀਬਨ ਸਾਲ ਦੀ ਹੋ ਗਈ ਇਹ। ਹਾਂਜੀ, ਇਹ ਐਲ ਡੀ ਐਫ ਅਮਰ ਬੁੱਲ ਦੀ ਜਿਹੜੀ ਕੱਟੀ ਆ ਇਹ। ਤੇ ਪਿੱਠ ਬੜਾ ਦੇਖੋ ਜੀ, ਕੱਦ ਦੇਖੋ ਨਾਲੇ। ਤੇ ਜਿਹੜੀ ਦੂਜੀ ਆ ਜੀ ਇਹ ਇਹ ਬੀਰਾਵਲੀ ਦੇ ਭਾਰਤ ਬੁੱਲ ਦੀ ਆ। ਇਹ ਮਹੀਨਾ ਕੁ ਬੜੀ ਇਹਦੇ ਨਾਲੋਂ, ਇਹ ਤੇਰਾਂ ਕੁ ਮਹੀਨੇ ਦੀ ਹੋ ਗਈ ਤਕਰੀਬਨ। ਇਹ ਅਠਾਈ ਤਰੀਕ ਨੂੰ, ਆਹ ਹਫਤਾ ਰਹਿ ਗਿਆ, ਆਹ ਚਾਰ ਪੰਜ ਕੁ ਦਿਨ ਰਹਿ ਗਏ, ਅੱਜ ਤੇਈ ਹੋ ਗਈ, ਅਠਾਈ ਨੂੰ ਇਹਨੇ ਤੇਰਾਂ ਮਹੀਨੇ ਦੀ ਹੋ ਜਾਣਾ, ਇਹਨੇ ਅਠਾਈ ਨੂੰ ਸਾਲ ਦੀ ਹੋ ਜਾਣਾ ਪੂਰੀ। ਇਹ ਤੀਹ ਨੂੰ ਤੀਹ ਨੂੰ ਹੋਊਗੀ, ਉਹ ਅਠਾਈ ਨੂੰ, ਦੋ ਕੁ ਦਿਨ ਦਾ ਫਰਕ ਆ। ਤੇ ਇੱਕ ਮਹੀਨੇ ਦਾ ਫਰਕ ਆ, ਦਿਨਾਂ ਦਾ ਦੋ ਦਾ ਫਰਕ ਆ। ਕਹਿ ਦਈਏ ਆਪਾਂ ਵੀ ਇਹ ਇੱਕ ਮਹੀਨਾ ਬਾਅਦ ਚੋਂ ਹੀ ਮੱਝ ਸੂਈ ਤੇ ਜਿਹੜੀ ਦੀ ਮਾਂ ਹੈ, ਉਹ ਇੱਕ ਮਹੀਨਾ ਪਹਿਲਾਂ ਸੂਈ, ਤਰੀਕਾਂ ਦਾ ਸੇਮ ਫਰਕ ਆ ਬਸ। ਤੇ ਤੀਹ ਤੇ ਅਠਾਈ,
ਮਤਲਬ ਕਹਿਣ ਦਾ ਭਾਵ ਆ ਦੋ ਤਿੰਨ ਦਿਨ ਦਾ ਫਰਕ ਹੈ।
ਨਾ ਨਾ, ਮਹੀਨੇ ਦਾ ਮਤਲਬ ਜਿਵੇਂ ਇਹ ਉਹ ਨੌਵੇਂ ਮਹੀਨੇ ਦੀ ਅਠਾਈ ਤਰੀਕ ਨੂੰ ਸੂਈ ਤੀ, ਇਹ ਦਸਵੇਂ ਦੀ ਇਹਦੀ ਮਾਂ ਜਿਹੜੀ ਆ
ਅੱਛਾ, ਮਹੀਨੇ ਦਾ। ਹੂੰ। ਇਹ ਤੀਹ ਨੂੰ ਸੂਈ ਦੀ।
ਤੀਹ ਨੂੰ ਸੂਈ ਤੀ। ਵਿੱਚ ਇੱਕ ਮਿੰਟ ਲੱਗ। ਤੇ ਆਪਾਂ ਉਧਰ ਹੁਣ ਦਿਖਾਈਏ ਜਿਹੜੀ ਉਹਦੀ ਮਾਂ ਹੈ ਕੱਟੀ ਦੀ, ਜਿਹੜੀ ਅਮਰ ਬੁੱਲ ਦੀ ਆ। ਚਲੋ, ਤੇ ਖੁੱਲੀਆਂ ਛੱਡਣ ਦਾ ਬਹੁਤ ਫਰਕ ਆ ਜੀ, ਗਰੋਥ ਵਧੀਆ ਹੁੰਦੀ ਆ, ਦਾਣਾ ਵਧੀਆ ਪਾਵੇ ਕੱਟੀ ਨੂੰ। ਸਟਾਰਟਿੰਗ ਤੋਂ ਹੁਣ ਇਹਨਾਂ ਦੀ ਜਿਹੜੀ ਫੀਡ ਆ ਉਹ ਕਾਰਗਿਲ ਦੀ ਹਿਫਰ ਡਰਾਈ ਚੱਲ ਰਹੀ ਆ, ਦੋਹੇ ਟਾਈਮ ਆਪਾਂ ਉਹੀ ਪਾਉਂਦੇ ਉਹਨਾਂ ਨੂੰ। ਤੇ ਆ ਜਾਓ ਹੁਣ ਉੱਧਰ ਦੂਈਆਂ ਛੋਟੀਆਂ ਕੱਟੀਆਂ ਦਿਖਾਈ ਜਿਹੜੀਆਂ ਆਪਣੇ ਕੋਲ ਐਚ ਐਸ ਬੀ ਦੀਆਂ ਆਈਆਂ ਨੇ ਕੱਟੀਆਂ। ਐਚ ਐਸ ਬੀ ਦੀ ਇੱਕ ਹਿਸਾਰ ਪੁਆਇੰਟ ਦੀ,
ਚਲੋ ਫਿਰ।
ਇਹ ਵੀ ਦਿਖਾ, ਪਹਿਲਾਂ ਕੱਟੀ ਦਿਖਾ ਦਿਓ। ਇਹ ਝੋਟੀ ਜੀ ਆਪਣੇ ਕੋਲ ਸੂਣੇ ਵਾਲੀ ਹੁਣ, ਇਹ ਸੁਲਤਾਨ ਬੁੱਲ ਦੀ ਆ, ਜਿਹੜਾ ਹਰਿਆਣਾ ਦਾ ਸੁਲਤਾਨ ਬੁੱਲ ਤਾਂ ਮਰ ਗਿਆ, ਤੇ ਉਹਦੀ ਝੋਟੀ ਆ। ਪਹਿਲੇ ਸੂਏ ਇਹਨੇ ਤੇਰਾਂ ਕਿਲੋ ਦੁੱਧ ਕਰਿਆ, ਜਾਂ ਕਿ ਇਹਦੀ ਮਾਂ ਦਾ ਉਹੀ ਦਸ ਗਿਆਰਾਂ ਕਿਲੋ ਦੁੱਧ ਆ। ਤੇ ਹੁਣ ਦੂਏ ਸੂਏ ਸੂਗੀ, ਬਸ ਇਹਦਾ ਰਹਿ ਗਿਆ ਵੀਹ ਪੱਚੀ ਦਿਨ ਰਹਿ ਗਏ ਸੂਣ ਦੇ। ਬਾਕੀ ਆਪਾਂ ਫਿਰ ਦਿਖਾਵਾਂਗੇ ਵੀ ਦੂਏ ਸੂਏ ਦੁੱਧ ਕਿੰਨਾ ਕਰਦੀ ਹੈ।
ਇਹਦਾ ਹੁਣ ਪਹਿਲਾ ਸੂਆ ਹੈ?
ਹੁਣ ਦੂਈ ਵਾਰ ਸੂਗੀ ਇਹ, ਪਹਿਲੇ ਸੂਈ ਤੋਂ ਕੱਟੀ ਆ ਗਈ ਐਲ ਡੀ ਐਫ ਦੀ।
ਅੱਛਾ, ਦੂਆ। ਠੀਕ ਹੈ, ਠੀਕ।
ਹੁਣ ਦੇਖੋ ਜੀ, ਆਹ ਕੱਟੀ ਆਪਣੇ ਕੋਲ ਮੰਗਲ ਬੁੱਲ ਦੀ ਆਪਣੇ ਐਚ ਐਸ ਬੀ ਮੰਗਲ ਦੀ। ਦੇਖੋ ਕੱਦ ਇਹ ਹੁਣ ਦੋ ਮਹੀਨੇ ਦੀ ਹੋਊਗੀ, ਇਹ ਤਿੰਨ ਦੀ ਹੋਊਗੀ। ਇਹ ਚਾਰ ਪੁਆਇੰਟ ਦੇ ਲਾਹੌਰੀ ਬੁੱਲ ਦੀ ਹੈ। ਇਹਨੂੰ ਹੁਣ ਕੱਲ ਤੋਂ ਤੀਆ ਮਹੀਨਾ ਲੱਗ ਗਿਆ। ਬਾਕੀ ਫਿਰ ਇਹਨੇ ਡਿਟੇਲ ਆਪਾਂ ਦਵਾਂਗੇ ਵੀ ਕਿਵੇਂ ਗਰੋਥ ਇਹਨਾਂ ਦੀ ਹੁੰਦੀ ਹੈ, ਠੀਕ ਹੈ। ਇਹਨਾਂ ਨੂੰ ਹੁਣ ਜਿਹੜੀ ਹੈਗੀ ਆ ਫੀਡ ਚੱਲਦੀ ਹੈ ਕਾਰਗਿਲ ਦੀ ਕਾਫ ਸਟਾਰਟਰ, ਤੇ ਹੁਣ ਇਹਨੂੰ ਆਪਾਂ ਆਪਾਂ ਦੂਈ ਕਾਫ ਗਰੋਵਰ ਸ਼ੁਰੂ ਕਰ ਦਾਂਗੇ। ਤੇ ਬਾਕੀ ਇਹ ਝੋਟੀ ਸੂਈ ਹੋਈ ਆ ਆਪਣੇ ਕੋਲ ਪਹਿਲਣ, ਇਹ ਆਪਾਂ ਨੂੰ ਗਿਫਟ ਚ ਆਈ ਸੀ, ਆਪਾਂ ਐਡੀ ਕੁ ਕੱਟੀ ਪਾਲੀ ਤੀ ਇਹ, ਤੇ ਆਪਾਂ ਨੂੰ ਇਹਦਾ ਸੀਮਨ ਨਹੀਂ ਪਤਾ ਵੀ ਕਿਹੜੇ ਸੀਮਨ ਦੀ ਹੈ ਇਹ, ਪਰ ਫਰਕ ਹੁੰਦਾ ਜੇ ਵਧੀਆ ਸੀਮਨ ਦੀ ਹੋਵੇ ਤੇ ਹੁਣ ਇਹ ਇਸ ਟਾਈਮ ਨੌ ਦਸ ਨੌ ਕੁ ਕਿਲੋ ਕਰ ਰਹੀ ਹੈ ਦੁੱਧ ਪਹਿਲਣ। ਜੇ ਹੁਣ ਜੇ ਵਧੀਆ ਸੀਮਨ ਦੀ ਹੁੰਦੀ ਤਾਂ ਉਹੀ ਬਾਰਾਂ ਤੇਰਾਂ ਦੁੱਧ ਕਰ ਕਿਲੋ ਕਰਨਾ ਤਾਂ ਇਹਨੇ। ਤੇ ਇਹ ਥੋੜਾ ਫਰਕ ਹੁੰਦਾ ਵਧੀਆ ਥੋੜਾ ਨਾਰਮਲ ਸੀਮਨ ਦਾ ਵੀ ਵਧੀਆ ਵਧੀਆ ਹੁੰਦਾ। ਆਹ ਦੇਖੋ ਇਹਦਾ ਕੱਦ ਕੱਟੀ ਦਾ, ਕਿੰਨੀ ਲੰਬਾਈ ਇਹਦੀ ਕੱਟੀ ਦੀ ਚੰਗੀ। ਇਹ ਮਦਰ ਫਾਦਰ ਦੇ ਚੰਗੇ ਵਧੀਆ ਨੇ। ਜਿਹੜੀ ਆਪਣੇ ਕੋਲ ਝੋਟੀ ਆ ਉਹ ਉਹ ਵੀ ਚੰਗੇ ਦੁੱਧ ਵਾਲੀ ਆ, ਇਹਦੀ ਕੱਟੀ ਆ ਇਹ। ਪਰ ਫਾਦਰ ਇਹਦਾ ਹੈਗਾ ਐਚ ਐਸ ਬੀ ਦਾ ਮੰਗਲ, ਉਹ ਵੀ ਚੰਗਾ ਤੇਈ ਚੌਵੀ ਕਿਲੋ ਵਾਲੀ ਮੱਝ ਦਾ ਕੱਟਾ। ਤੇ ਇਹਦਾ ਬਾਪ ਅਰਜਨ ਬਣੀ ਇੱਕਣਾ ਕੁਛ ਹੈਗਾ ਮੰਗਲ ਦਾ। ਤੇ ਬਾਕੀ ਇਹੀ ਜਾਣਕਾਰੀ ਸਾਂਝੀ ਕਰਨੀ ਦੀ ਆਪਾਂ ਨੇ ਵੀ ਵਧੀਆ ਸੀਮਨ ਲਵਾਓ ਵਾਲੀ ਮੱਝਾਂ ਦੇ, ਚੰਗੀਆਂ ਝੋਟੀਆਂ ਤਿਆਰ ਕਰਨੀ। ਤੇ ਆਉਣ ਵਾਲੇ ਟਾਈਮ 'ਚ ਹੁਣ ਆਪਣੇ ਕੋਲ ਜਿਵੇਂ ਮੱਝਾਂ ਸੂਣਗੀਆਂ, ਉਹ ਵੀ ਆਪਾਂ ਦਿਖਾਵਾਂਗੇ ਕਿਹੜੇ ਕਿਹੜੇ ਸੀਮਨ ਦੀਆਂ। ਕੱਟੇ ਦੀ ਇੱਕ ਨਵਾਬ ਦਾ ਕੱਟਾ ਦਿਖਾ ਦਈਏ ਆਪਾਂ, ਐਚ ਐਸ ਬੀ ਨਵਾਬ ਦਾ। ਅੱਛਾ, ਉਹ ਵੀ ਮਹੀਨੇ ਦਾ ਹੋਇਆ। ਲੋ ਜੀ, ਆਹ ਨਵਾਬ ਦਾ ਮੇਲ ਆ ਜੀ ਆਪਣੇ ਕੋਲ, ਐਚ ਐਸ ਬੀ ਨਵਾਬ ਦਾ। ਦੇਖੋ ਜੈਡ ਬਲੈਕ ਹੈ ਨਾ। ਤੇ ਇਹਨੇ ਵੀ ਤਕਰੀਬਨ ਹਾਂ ਇਹ ਵੀ ਮਹੀਨੇ ਦਾ ਹੋ ਗਿਆ।
ਅੱਜ ਮਹੀਨੇ ਦਾ ਹੋ ਗਿਆ ਇਹ। ਦੇਖੋ ਜੀ, ਕੁਆਲਿਟੀ ਜੈਡ ਬਲੈਕ ਐਨ। ਤੇ ਥੋੜੀ ਥੋੜੀ ਤੂੜੀ ਲੱਗ ਕੇ ਖਾਣ ਇਹ ਕਾਲ ਸਟਾਰਟਰ ਫੀਡ ਸ਼ੁਰੂ ਕਰਤੀ। ਤੇ ਸੀਮਨ ਦਾ ਫਰਕ ਰਹਿੰਦਾ ਜੀ ਵਧੀਆ ਦਾ, ਜਿਹੜੇ ਪਸ਼ੂ ਵੀ ਵਧੀਆ ਰੇਟ 'ਤੇ ਸੇਲ ਹੁੰਦੇ ਜੇ ਆਪਾਂ ਕੋਈ ਵੇਚਣਾ ਹੋਵੇ, ਚੰਗਾ ਤੁਹਾਡਾ ਪਸ਼ੂ ਆ। ਤੇ ਬਾਕੀ ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਸਬਸਕ੍ਰਾਈਬ ਕਰ ਲਿਓ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ, ਵੀਡੀਓ ਨੂੰ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ ਆਪਣੇ ਚੈਨਲ ਦੀ। ਮਿਲਦੇ ਆ ਅਗਲੀ ਵੀਡੀਓ ਵਿੱਚ, ਧੰਨਵਾਦ ਜੀ।